ਮੈਂ ਹੁਣ ਮੜੌਲੀ ਪਿੰਡ ਵਿੱਚ ਖੜਾ ਜੀ, ਸਰਪੰਚ ਸਾਹਿਬ ਹੋਰਾਂ ਦੇ ਖੇਤ 'ਚ ਸਰਦਾਰ ਗੁਰਮੀਤ ਸਿੰਘ ਤੇ ਦੂਸਰੇ ਪਿੰਡ ਦੇ ਪਤਵੰਤੇ ਸੱਜਣ।
ਸਰਬਜਿੰਦਰ ਸਿੰਘ।
ਪਹਿਲਾਂ ਵੀ ਇੱਕ ਮੌਕਾ ਇਸੇ ਪਿੰਡ 'ਚ ਹੀ ਵੇਖ ਕੇ ਆਂਦਾ। ਇੱਥੇ Ropar ਜ਼ਿਲ੍ਹਾ ਤੇ ਫਤਿਹਗੜ੍ਹ, ਲੁਧਿਆਣੇ ਦੇ ਕਈ ਥਾਂ ਸ਼ਿਕਾਇਤ ਮਿਲੀ ਸੀ, ਤੇ ਉਸ ਨੂੰ ਮੈਂ ਆਪਣੇ ਤੌਰ ਤੇ ਵੀ ਫਿਜ਼ੀਕਲ ਉਹਨੂੰ ਦੇਖ ਕੇ ਵੀ ਜਿਵੇਂ ਇਹਦਾ ਪਤਾ ਲੱਗਿਆ ਸੀ, ਉਸ ਵੇਲੇ ਅਫਸਰ ਸਾਹਿਬਾਨਾਂ ਨੂੰ ਹਦਾਇਤਾਂ ਕਰਤੀਆਂ ਸੀ ਵੀ ਆਪਣੇ ਬੰਦੇ ਜਾਣ ਤੇ ਜਾ ਕੇ ਜ਼ਿਮੀਂਦਾਰਾਂ ਨਾਲ ਰਾਬਤਾ ਕਾਇਮ ਕਰਨ, ਉਹਨਾਂ ਨੂੰ ਦੱਸਣ ਵੀ ਕਿਹੜੀ ਕਿਹੜੀ ਇਹਦੇ ਤੇ ਦਵਾਈ ਕਾਰਗਰ ਹੈ, ਇਹਦੀ ਰੋਕਥਾਮ ਕਿਵੇਂ ਕੀਤੀ ਜਾ ਸਕਦੀ ਹੈ। ਤਕਰੀਬਨ ਜਿਹੜੇ ਭਰਾ ਮਿਲੇ ਆ, ਉਹ ਕਹਿੰਦੇ ਵੀ ਹੈ ਜੇ ਅਸੀਂ ਉਹਨਾਂ ਦਾ ਛਿੜਕਾਅ ਕੀਤਾ ਤਾਂ ਉਹਦੇ ਨਾਲ ਰੋਕਥਾਮ ਹੋਈ ਹੈ। ਉਹ ਸ਼ੀਨ ਤੇ ਚੈਸ ਤੋਂ ਸਸਤੀਆਂ ਥੋੜੀਆਂ ਜਿਹੀਆਂ ਦਵਾਈਆਂ ਪੈਂਦੀਆਂ, ਇੱਕ ਹੈ ਪੈਕਸਾਲੋਨ।
ਪੈਕਸਾਲੋਨ।
ਪੈਕਸਾਲੋਨ ਥੋੜੀ ਮਹਿੰਗੀ ਹੈ, ਪਰ ਸਾਨੂੰ ਇਸ ਲਈ ਗੱਲ ਵੀ ਸੋਚਣਾ ਪੈਂਦਾ ਕਿ ਬਹੁਤਾ ਖਰਚਾ ਨਾ ਹੋਵੇ ਤੇ ਜਿਹਦੇ ਨਾਲ ਸਾਡਾ ਇਹਦਾ ਸੌਖਾ ਅਸੀਂ ਰੋਕਥਾਮ ਵੀ ਕਰ ਸਕੀਏ। ਇਸ ਲਈ ਦੋ ਦਵਾਈਆਂ ਉਹ ਕਾਰਗਰ ਵੀ ਹੈਗੀਆਂ ਤੇ ਥੋੜੀਆਂ ਜਿਹੀਆਂ ਜਿਹਨੂੰ ਕਹਿ ਲਈਏ ਵਾਰੇ 'ਚ ਵੀ ਹੈ। ਇਹ ਮੈਨੂੰ ਦੱਸਿਆ ਕਿਤੇ ਪਹਿਲਾਂ ਵੀ ਕਿਸੇ 2-4 ਸਾਲ ਪਹਿਲਾਂ ਵੀ ਇਹ ਬਿਮਾਰੀ ਥੋੜੀ ਮੋਟੀ 126 ਜਿਹੜੀ ਝੋਨੇ ਦੀ ਕਿਸਮ ਆ, ਉਹਨੂੰ ਨਹੀਂ ਜ਼ਿਮੀਂਦਾਰ ਭਰਾ ਕਹਿੰਦੇ ਆ, ਤੇ ਦੂਸਰੇ 132
22
ਬੱਤੀ ਜੀ।
132, 128, 102।
132 28 ਨੂੰ ਇਹਦਾ ਥੋੜਾ ਡਰ ਹੋ ਗਿਆ। ਤੋ ਪਹਿਲਾਂ ਇਹਦੇ ਤੇ ਜਿਹੜਾ ਹੁਣ ਜ਼ਿਆਦਾ ਹਮਲਾ ਹੋਊ ਤੇ ਉਸ ਲਈ ਮੈਂ ਜਾ ਕੇ ਸਵੇਰੇ ਹੰਗਾਮੀ ਮੀਟਿੰਗ ਕਰਦਾ। ਅਸੀਂ ਛਿੜਕਾਓ ਵੀ ਸਰਕਾਰ ਦੇ ਤੌਰ ਤੇ ਜਿਹੜਾ 10-15% ਤੋਂ ਜ਼ਿਆਦਾ ਹੋਊਗਾ। ਹੁਣ ਇਹ ਸ਼ੁਰੂਆਤ ਤਾਂ ਕਰੀ ਨਹੀਂ ਜਾ ਸਕਦੀ ਹਰ ਤੱਕ, ਉਹਦੇ ਜ਼ਰੂਰ ਅਸੀਂ ਜ਼ਿਮੀਂਦਾਰ ਭਰਾਵਾਂ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਵੱਲੋਂ ਹੀ ਹਦਾਇਤ ਹੁੰਦੀ ਆ ਵੀ ਜਦੋਂ ਦਾ ਹੀ ਮੈਨੂੰ ਇਹ ਮਹਿਕਮਾ ਦਿੱਤਾ ਗਿਆ ਸੀ ਵੀ ਕਿਸਾਨੀ ਪਰਿਵਾਰ ਚੋਂ, ਮੈਂ ਸਧਾਰਨ ਪਰਿਵਾਰ ਚੋਂ ਆ ਤੇ ਖੇਤੀ ਨਾਲ ਜੁੜਿਆ ਹੋਇਆ ਹੀ, ਇਸ ਲਈ ਵੀ ਇਸ ਨੂੰ ਆਪਣੀ ਨਿਗਰਾਨੀ ਨਾਲ ਵਧੀਆ ਢੰਗ ਨਾਲ ਕਿਤੇ ਵੀ ਲੋੜ ਹੋਵੇ। ਤੇ ਮੈਨੂੰ ਜਦੋਂ ਅੱਜ ਪਤਾ ਲੱਗਿਆ ਸੀ, ਮੈਂ ਫਿਰ ਅੱਜ ਡਾਇਰੈਕਟਰ ਸਾਹਿਬ ਨਾਲ ਗੱਲ ਕੀਤੀ ਸੀ ਵੀ ਆਪਣੇ ਨੇੜਲੇ, ਕਿਉਂਕਿ ਮੈਂ ਚੰਡੀਗੜ੍ਹ ਸੀ, ਕੋਈ ਦਫ਼ਤਰੀ ਕੰਮ 2-3 ਦਿਨਾਂ ਦੇ ਹੈ, ਤੇ ਇਹਨਾਂ ਜਾ ਕੇ ਦੇਖਿਆ ਜਾਵੇ। ਇੱਥੇ ਆ ਕੇ ਦੇਖਿਆ ਤੇ ਜ਼ਿਮੀਂਦਾਰ ਭਰਾਵਾਂ ਨੇ ਜਿਨ੍ਹਾਂ ਨੇ ਇਹਦੇ ਤੇ ਦਵਾਈ ਵਗੈਰਾ ਛਿੜਕੀ ਆ ਤੇ ਉਹਦੇ ਨਾਲ ਜਿਹੜਾ ਠੀਕ ਹੋ ਰਿਹਾ ਜਾਂ ਉਸ ਬਿਮਾਰੀ ਤੋਂ ਬਚਤ ਹੋ ਰਹੀ ਹੈ। ਤੇ ਇਹੀ ਜ਼ੋਰ ਹੋਊਗਾ। ਸਾਡੇ ਸਾਰੇ ਮਹਿਕਮੇ ਦੇ ਡਾਇਰੈਕਟਰ ਸਾਹਿਬ ਵੀ ਨਾਲ ਨੇ, ਇੱਥੋਂ ਦੇ ਚੀਫ ਸਾਹਿਬ ਵੀ, ਦੂਜੇ ਸਾਡੇ ਜੁਆਇੰਟ ਡਾਇਰੈਕਟਰ ਵਗੈਰਾ ਤੇ ਹੋਰ ਸਾਰਿਆਂ ਨੂੰ ਰਲ ਮਿਲ ਕੇ ਜਿੱਥੇ ਜਿੱਥੇ ਸਾਡੇ ਏਡੀਓ ਇੰਸਪੈਕਟਰ ਲੋੜ ਜਾਣਗੇ ਤੇ ਉਹ ਜ਼ਿਮੀਂਦਾਰ ਭਰਾਵਾਂ ਨਾਲ ਰਾਬਤਾ ਕਾਇਮ ਕਰਕੇ ਉਹਨੂੰ ਫਸਲ ਨੂੰ ਦੇਖ ਕੇ ਜਿਹੜੀ ਚੀਜ਼ ਦੀ ਲੋੜ ਹੋਈ ਦੱਸ ਕੇ, ਜੇ ਥੋੜਾ ਨੁਕਸਾਨ ਹੋ ਰਿਹਾ ਤਾਂ ਜ਼ਿਮੀਂਦਾਰ ਭਰਾ ਆਪ ਵੀ ਸੰਭਾਲ ਲੂ, ਜੇ ਉਸ ਤੋਂ ਜ਼ਿਆਦਾ ਜਿਵੇਂ ਮੈਂ ਪਹਿਲਾਂ ਤਾਂ ਅਸੀਂ ਉਹਦਾ ਕੋਈ ਹੋਰ ਪ੍ਰਬੰਧ ਜਿਵੇਂ ਵੀ ਅਸੀਂ ਆਪਣੇ ਵੱਲੋਂ ਕਰ ਸਕੇ ਕਰਾਂਗੇ।